ਇੱਕ ਮੈਨੂੰ ਕਾਸ਼ੀ ਰਾਮ ਚੰਨ, ਮੇਰੇ ਗੁਰ ਭਾਈ, ਉਹਨਾਂ ਦਾ ਵੀ ਬਹੁਤ ਸਹਿਯੋਗ ਮਿਲਿਆ। ਉਹਨਾਂ ਦੀਆਂ ਛੇ ਸੱਤ ਫਿਲਮਾਂ ਅਤੇ ਗਾਣਿਆਂ 'ਚ ਕੰਮ ਕੀਤਾ ਮੈਂ। ਉਹਨਾਂ 'ਚੋਂ ਠੱਗੀਆਂ ਚੰਨ ਦੀਆਂ, ਚੰਨ ਜ਼ੀਰੋ ਬਣ ਗਿਆ ਹੀਰੋ, ਅਤੇ ਉਹ ਆਪਣੇ ਜੋ ਜੀ ਆਵੇ ਸੋ ਰਾਜੀ ਜਾਵੇ, ਅਤੇ ਗੋਡ ਫਾਦਰ ਗਾਣਾ ਜਿਹਦੇ ਵਿੱਚ ਮੈਂ ਮੁਨੀਮ ਦਾ ਰੋਲ ਕੀਤਾ,
ਇੰਨੇ ਤੁਸੀਂ ਰੋਲ ਕਰ ਚੁੱਕੇ ਜੇ ਫਿਲਮਾਂ ਦੇ ਵਿੱਚ, ਸ਼ੋਰਟ ਮੂਵੀਆਂ ਦੇ ਵਿੱਚ ਔਰ ਗਾਣਿਆਂ ਦੇ ਵਿੱਚ, ਕੋਈ ਯਾਦਗਾਰੀ ਰੋਲ ਤੁਹਾਨੂੰ ਕਿਹੜਾ ਹੁਣ ਤੱਕ ਦਾ ਕਿਹੜਾ ਕਿਹੜਾ ਯਾਦਗਾਰੀ ਰੋਲ ਜਿਹੜਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇ, ਤੁਹਾਨੂੰ ਤੁਹਾਨੂੰ ਵੀ ਪਸੰਦ ਆਇਆ ਹੋਵੇ ਔਰ ਦਰਸ਼ਕਾਂ ਨੂੰ ਵੀ ਪਸੰਦ ਆਇਆ ਹੋਵੇ?
ਗਾਣੇ ਕੀਤੇ। ਯਾਦਗਾਰੀ ਰੋਲ ਫਿਲਮ ਤੇਰੀ ਮਿਹਰ 'ਚ ਮੇਰਾ ਕਰਪਟ ਹਵਾਲਦਾਰ ਦਾ ਰੋਲ ਹੈਗਾ ਸੀ। ਉਹ ਮੈਨੂੰ ਅਜੇ ਤੱਕ ਬਹੁਤ ਯਾਦ ਆਉਂਦਾ, ਕਿਉਂ ਉਹਦੇ 'ਚ ਕੁਛ ਬੰਦਿਆਂ ਦਾ ਕੁਟਾਪਾ ਵੀ ਚਾੜ੍ਹਿਆ ਅਤੇ ਉੱਦਾਂ ਵੀ ਮਤਲਬ ਹਾਸ ਰਾਸ ਵੀ ਗੱਲਾਂ ਕੀਤੀਆਂ ਉਹਦੇ 'ਚ।
ਅੱਛਾ। ਇੱਕ ਗੱਲ ਕਰਦੇ ਹਾਂ ਨਸ਼ਿਆਂ ਦੀ। ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਫੀ ਬੋਲਬਾਲਾ ਆ। ਹੁਣ ਤੇ ਕਾਫੀ ਸਾਡੀ ਜਿਹੜੀ ਸਰਕਾਰ ਆ ਇਸ ਵੇਲੇ, ਉਹਨੇ ਕਾਫੀ ਕੰਟਰੋਲ ਕੀਤਾ ਨਸ਼ਿਆਂ ਤੇ।
ਹਾਂਜੀ।
ਕਿਸ ਤਰ੍ਹਾਂ ਵੇਖਦੇ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦੇ ਰਾਹ ਪਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਨਸ਼ਿਆਂ ਦੇ ਰਾਹੇ ਜਿਹੜੇ ਪਏ ਆ, ਉਹਨਾਂ ਨੂੰ ਮੇਰੀ ਅਪੀਲ ਆ ਵੀ ਨਸ਼ਿਆਂ 'ਚ ਕੁਛ ਨਹੀਂ ਰੱਖਿਆ, ਘਰ ਦੀ ਬਰਬਾਦੀ, ਮਾਂ ਪਿਓ ਦੀ ਇੱਜ਼ਤ ਰੋਲਣੀ। ਇੱਕ ਮੇਰਾ ਦੋਸਤ ਸੀ, ਉਹ ਝੱਲੀ ਕਿਸਮ ਦਾ ਬੰਦਾ ਹੈਗਾ ਸੀ, ਅਤੇ ਉਹ ਤੁਰਿਆ ਜਾਣ ਡਿਆ ਅਤੇ ਉਹਨੇ ਘੜੀ ਲਾਈ ਹੋਣੀ ਗੁੱਟ 'ਤੇ, ਅਤੇ ਉਹਦੀ ਮਾਂ ਉਹਨੂੰ ਕਹਿੰਦੀ, ਵੇ ਘੁੱਕਿਆ ਵੇ, ਜਾ ਵੇ ਜਾ ਕੇ ਪੂਰੀਆਂ ਲਿਆ, ਨਿਆਣੇ ਭੁੱਖੇ ਬੈਠੇ ਆ।
ਅੱਛਾ ਜੀ।
ਉਹ ਜੀ ਬਾਜ਼ਾਰ 'ਚ ਪੂਰੀਆਂ ਲੈਣ ਚਲੇ ਗਿਆ। ਪੂਰੀਆਂ ਫੜੀਆਂ ਐਂ ਕਰਕੇ ਅਤੇ ਹੂ ਕਰਦਾ। ਸਾਡੇ ਵਰਗਾ ਵੀ ਕੀ ਕੋਈ ਹੋਊ ਮੂਰਖ, ਜਿਨ੍ਹਾਂ ਆਪਣੀ ਪੱਤ ਹੈ ਆਪ ਰੋਲੀ। ਤੇਰਾ ਵੰਝਕੀ ਚੱਲਣਾ ਮੂਰਖਾ ਓਏ, ਬਾਜ਼ਾਰ ਅੰਨ੍ਹਿਆਂ ਦੇ ਐਨਕਾਂ ਦੀ ਦੁਕਾਨ ਖੋਲ੍ਹੀ। ਨਾ ਤੂੰ ਆਇਆ ਨਾ ਰੱਬ ਮਿਲਿਆ, ਨਾ ਤੂੰ ਆਇਆ ਨਾ ਰੱਬ ਮਿਲਿਆ, ਉਨੀਂਦਰੇ ਪੈ ਗਏ ਨੇ ਯਾਰਾ ਵਿੱਚ ਝੋਲੀ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਜੀ ਕਮੇਡੀਅਨ ਸੁਦੇਸ਼ ਵਰਪਾਲ ਉਰਫ ਮਿੰਨੀ ਘੁੱਲੇ ਸ਼ਾਹ ਜੀ ਨਾਲ। ਸੁਦੇਸ਼ ਜੀ, ਸਭ ਤੋਂ ਪਹਿਲਾਂ summer news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਤੁਸੀਂ ਮੇਰੇ ਘਰ ਚੱਲ ਕੇ ਆਈ ਸਾਰੀ ਟੀਮ summer news ਟੀਵੀ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਤੇ ਧੰਨਵਾਦ ਕਰਦਾ ਹਾਂ।
ਸੁਦੇਸ਼ ਕੁਮਾਰ ਜੀ, ਤੁਸੀਂ ਕਾਫੀ ਪਿਛਲੇ ਲੰਮੇ ਸਮੇਂ ਤੋਂ ਇਸ ਫਿਲਮ ਲਾਈਨ ਦੇ ਨਾਲ ਜੁੜੇ ਜੇ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਨਾਲ ਜੁੜਿਆਂ ਨੂੰ?
ਫਿਲਮ ਲਾਈਨ ਦੇ ਨਾਲ ਜੁੜਿਆਂ ਨੂੰ ਮੈਨੂੰ ਬਚਪਨ ਤੋਂ ਹੀ, ਜਦੋਂ ਮੈਂ ਅੱਠਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ, ਉਦੋਂ ਸਾਨੂੰ ਹਰਭਜਨ ਜੱਬਲ, ਜਤਿੰਦਰ ਕੌਰ ਜੀ ਸਕੂਲ ਵਿੱਚ ਆ ਕੇ ਡਰਾਮੇ ਖਿਡਾਉਂਦੇ ਸੀ। ਉਹਨਾਂ ਕੁਛ ਡਰਾਮਿਆਂ ਦੇ ਨਾਮ ਮੈਂ ਤੁਹਾਡੇ ਸਾਹਮਣੇ ਲੈਣਾ ਚਾਹੁੰਦਾ ਹਾਂ, ਜਿਵੇਂ ਦਾਰੇ ਦਾ ਠੇਕਾ, ਕੁਚੱਜੀ ਰੰਨ, ਚੋਰੀ ਦਾ ਕੁੱਕੜ, ਸੰਤੋ ਬੰਤੋ, ਭੂਆ ਫੁੱਫੜ। ਬਹੁਤ ਸਾਰੇ ਸੀਰੀਅਲ ਉਹਨਾਂ ਸਾਨੂੰ ਖਿਡਾਏ, ਕਾਮੇਡੀ ਵੀ ਸਾਡੇ ਕਰਾਉਂਦੇ ਰਹੇ ਆ ਅਤੇ ਉਦੋਂ ਤੋਂ ਮੈਨੂੰ ਸ਼ੌਂਕ ਪੈ ਗਿਆ ਅਤੇ ਮੈਂ ਇਸ ਕੰਮ ਦੇ ਵਿੱਚ ਉਦੋਂ ਤੋਂ ਹੀ ਹਾਂ।
ਤੇ ਤੁਸੀਂ ਕੋਈ ਜੋਬ ਵੀ ਕਰਦੇ ਰਹੇ ਜੇ?
ਹਾਂਜੀ, ਮੈਂ ਸੰਨ ਏਟੀ ਵਨ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਬਿਜਲੀ ਬੋਰਡ 'ਚ ਜੋਬ ਕੀਤੀ। ਕੱਚਿਆਂ ਤੋਂ ਲੈ ਕੇ ਪੱਕੇ ਹੋ ਕੇ ਜੇਈ ਦੀ ਪੋਸਟ ਤੋਂ ਮੈਂ ਰਿਟਾਇਰ ਹੋਇਆ ਫਰਵਰੀ ਦੋ ਹਜ਼ਾਰ ਵੀਹ 'ਚ।
ਜਿਸ ਤਰ੍ਹਾਂ ਤੁਸੀਂ ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦੇ ਰਹੇ ਜੇ, ਫਿਰ ਉਸ ਉਸ ਦਰਮਿਆਨ ਤੁਹਾਨੂੰ ਜਦੋਂ ਇਹ ਫਿਲਮਾਂ ਫਿਲਮਾਂ ਦੇ ਵਿੱਚ ਤੁਸੀਂ ਜਾਂਦੇ ਹੋ, ਉਹ ਕਿਸ ਤਰ੍ਹਾਂ ਫਿਰ ਤੁਹਾਨੂੰ ਕੋਈ ਮਨਜ਼ੂਰੀ ਲੈਣੀ ਪੈਂਦੀ ਸੀ ਜਾਂ ਕੀ ਹਿਸਾਬ ਕਿਤਾਬ ਹੈ ਉਹਨਾਂ ਦਾ?
ਹਾਂ ਜੀ, ਉਹ ਮੈਂ ਮਹਿਕਮੇ ਤੋਂ ਮਨਜ਼ੂਰੀ ਲਈ ਸੀ। ਉਹਨਾਂ ਮੈਨੂੰ ਕਲਾਕਾਰੀ ਤੌਰ 'ਤੇ ਮਨਜ਼ੂਰੀ ਦਿੱਤੀ ਸੀ ਵੀ ਤੁਸੀਂ ਕੰਮ ਕਰ ਸਕਦੇ ਹੋ, ਅਤੇ ਮਨਜ਼ੂਰੀ ਨਾਲ ਸਾਨੂੰ ਛੁੱਟੀ ਵੀ ਦਿੰਦੇ ਹੁੰਦੇ ਸੀ।
ਠੀਕ ਹੈ। ਜੇਕਰ ਆਪਾਂ ਫਿਲਮੀ ਸਫ਼ਰ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਸ਼ਾਰਟ ਮੂਵੀਆਂ ਦੀ ਗੱਲ ਕਰਾਂਗੇ। ਕਿੰਨੀਆਂ ਕੁ ਸ਼ਾਰਟ ਮੂਵੀਆਂ 'ਚ ਹੁਣ ਤੱਕ ਤੁਸੀਂ ਕੰਮ ਕਰ ਚੁੱਕੇ ਜੇ?
ਮੈਂ ਹੁਣ ਤੱਕ ਪੈਂਤੀ ਚਾਲੀ ਸ਼ਾਰਟ ਮੂਵੀ ਕੀਤੀਆਂ, ਪਝੱਤਰ ਛਿਹੱਤਰ ਦੇ ਕਰੀਬ Song ਦੇ ਵਿੱਚ ਮੈਂ ਮੈਡ ਐਜ ਮਾਡਲ ਕੰਮ ਕੀਤਾ। ਅਤੇ ਮੇਰੀ ਮੈਨੂੰ ਪਹਿਲੀ ਵਾਰੀ ਕੈਮਰਾ ਫੇਸ ਕਰਨ ਦਾ ਮੌਕਾ ਮਿਲਿਆ ਸੀ ਸੰਨ ਉੱਨੀ ਸੌ ਬਿਆਸੀ ਦੇ ਵਿੱਚ। ਸ਼ਰੀਕਾ ਫਿਲਮ ਬਣੀ ਸੀ, ਲੁਬਾਣਾ ਜੀ ਨੇ ਬਣਾਈ ਸੀ, ਮੀਟ ਵਾਲੇ ਲੁਬਾਣਾ ਜੀ, ਬੱਸ ਸਟੈਂਡ ਦੇ ਕੋਲ ਦੁਕਾਨ ਹੁੰਦੀ ਸੀ ਉਹਨਾਂ ਦੀ, ਅਤੇ ਉਹਨਾਂ ਬਣਾਈ ਸੀ। ਅਤੇ ਉਹਦੇ ਵਿੱਚ ਮੈਨੂੰ ਮੇਰੇ ਬ੍ਰਦਰ ਲਵਿੰਦਰ ਸ਼ਰਮਾ ਜੀ ਨੇ ਕੰਮ ਦਵਾਇਆ ਸੀ ਅਤੇ ਮੈਂ ਡਰਾਈਵਰ ਦਾ ਰੋਲ ਕੀਤਾ ਸੀ ਉਹਦੇ 'ਚ।
ਔਰ ਜੇਕਰ ਵੱਡੇ ਪਰਦੇ ਦੀ ਗੱਲ ਕਰੀਏ ਤੇ ਵੱਡੇ ਪਰਦੇ 'ਚ ਵੱਡੇ ਪਰਦੇ ਦੀਆਂ ਕਿੰਨੀਆਂ ਕੁ ਫਿਲਮਾਂ ਕੀਤੀਆਂ ਜੀ?
ਮੈਂ ਤਕਰੀਬਨ ਤਿੰਨ ਚਾਰ ਫਿਲਮਾਂ 'ਚ ਕੰਮ ਕੀਤਾ ਵੱਡੇ ਪਰਦੇ ਦੀਆਂ 'ਚ, ਅਤੇ ਜਿਨ੍ਹਾਂ ਦੇ ਨਾਂ ਇਸ ਪ੍ਰਕਾਰ ਹਨ। ਇੱਕ ਤਾਂ ਹੈਗੀ ਆ ਇਸ਼ਕ ਮੁਹੱਬਤ, ਸੁਰਿੰਦਰ ਸਾਗਰ ਜੀ ਪ੍ਰੋਡਿਊਸਰ ਸੀ ਉਹਦੇ, ਅਤੇ ਸੰਧੂ ਸਾਹਿਬ ਉਹਦੇ ਹੈਗੇ ਸੀ ਹੀਰੋ, ਅਤੇ ਮੇਰਾ ਵਿਲਨ ਦਾ ਰੋਲ ਸੀ।
ਠੀਕ ਹੈ।
ਅਸੀਂ ਪੰਜ ਵਿਲਨ ਸੀ ਉਹਦੇ 'ਚ, ਮੈਂ, ਘੁੱਲੇ ਸ਼ਾਹ, ਕਾਸ਼ੀ ਰਾਮ ਚੰਦ, ਦਰਬਾਰਾ ਸਿੰਘ ਅਤੇ ਇੱਕ ਦਾ ਮੇਰੇ ਨਾਮ ਮਾਈਂਡ 'ਚੋਂ ਨਿਕਲ ਗਿਆ, ਅਤੇ ਉਹ ਸਾਰੀ ਫਿਲਮ 'ਚ ਸਾਡਾ ਰੋਲ ਹੈਗਾ ਸੀ।
ਠੀਕ ਹੈ। ਔਰ ਜੇਕਰ ਆਪਾਂ ਤੁਹਾਡੇ ਨਾਂ ਦੀ ਗੱਲ ਕਰਦੇ ਹਾਂ, ਤੁਹਾਡੇ ਨਾਂ ਦੇ ਪਿੱਛੇ ਲੱਗਦਾ ਮਿੰਨੀ ਘੁੱਲੇ ਸ਼ਾਹ, ਇਹਦਾ ਕੀ ਮਤਲਬ ਹੈ?
ਹਾਂਜੀ,
ਮਿੰਨੀ ਘੁੱਲੇ ਸ਼ਾਹ ਜੀ ਨਾਲ ਤੁਹਾਡਾ ਕਿਸ ਤਰ੍ਹਾਂ ਦੇ ਸੰਬੰਧ ਸੀ?
ਸੁਰਿੰਦਰ ਫਰਿਸ਼ਤਾ ਉਰਫ ਘੁੱਲੇ ਸ਼ਾਹ ਜੀ ਮੇਰੇ ਉਸਤਾਦ ਹਨ ਅਤੇ ਉਹਨਾਂ ਨੇ ਮੇਰਾ ਨਾਂ, ਮੇਰੀਆਂ ਕੰਮ, ਮੇਰੀਆਂ ਸਕਿੱਟਾਂ ਵੇਖ ਕੇ ਮੇਰਾ ਨਾਂ ਰੱਖਿਆ ਸੁਦੇਸ਼ ਵਰਪਾਲ ਮਿੰਨੀ ਘੁੱਲੇ ਸ਼ਾਹ।
ਠੀਕ ਹੈ। ਇਹ ਮਤਲਬ ਤੁਸੀਂ ਆਪਣੇ ਉਸਤਾਦ ਜੀ ਦਾ ਨਾਂ ਜਿਹੜਾ ਉਹ ਪਿੱਛੇ ਰੱਖਿਆ।
ਹਾਂਜੀ, ਮੈਂ ਆਪਣੇ ਉਸਤਾਦ ਜੀ ਨੂੰ ਕਦੇ ਵੀ ਨਹੀਂ ਭੁੱਲਦਾ। ਆਪਣੇ ਦਿਲ 'ਚ, ਆਪਣੇ ਦਿਮਾਗ 'ਚ ਹਮੇਸ਼ਾ ਉਹਨਾਂ ਨੂੰ ਰੱਖ ਕੇ ਆਈਟਮਾਂ ਕਰਦਾ ਅਤੇ ਕੰਮ ਕਰਦਾ। ਉਹਨਾਂ ਦੇ ਆਸ਼ੀਰਵਾਦ ਨਾਲ ਹੀ ਮੈਂ ਚੱਲ ਰਿਹਾ। ਇੱਕ ਮੈਨੂੰ ਕਾਸ਼ੀ ਰਾਮ ਚੰਨ, ਮੇਰੇ ਗੁਰ ਭਾਈ, ਉਹਨਾਂ ਦਾ ਵੀ ਬਹੁਤ ਸਹਿਯੋਗ ਮਿਲਿਆ। ਉਹਨਾਂ ਦੀਆਂ ਛੇ ਸੱਤ ਫਿਲਮਾਂ ਅਤੇ ਗਾਣਿਆਂ 'ਚ ਕੰਮ ਕੀਤਾ ਮੈਂ। ਉਹਨਾਂ 'ਚੋਂ ਠੱਗੀਆਂ ਚੰਨ ਦੀਆਂ, ਚੰਨ ਜ਼ੀਰੋ ਬਣ ਗਿਆ ਹੀਰੋ, ਅਤੇ ਉਹ ਆਪਣੇ ਜੋ ਜੀ ਆਵੇ ਸੋ ਰਾਜੀ ਜਾਵੇ ਅਤੇ ਗੋਡ ਫਾਦਰ ਗਾਣਾ, ਜਿਹਦੇ ਵਿੱਚ ਮੈਂ ਮੁਨੀਮ ਦਾ ਰੋਲ ਕੀਤਾ ਅਤੇ ਕਾਫੀ ਉਹਨਾਂ ਨਾਲ ਕੰਮ ਕੀਤਾ।
ਕਿਹੜੇ ਕਿਹੜੇ ਕਲਾਕਾਰਾਂ ਦੇ ਨਾਲ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਿਆ?
ਮੈਨੂੰ ਅੱਜ ਤੱਕ ਕੁਲਵਿੰਦਰ ਸ਼ਾਹੀ, ਉਹਨਾਂ ਨਾਲ ਸਟੇਜਾਂ ਕੀਤੀਆਂ। ਸਟੇਜਾਂ ਮੈਂ ਆਊਟ ਆਫ ਸਟੇਸ਼ਨ, ਜਿਵੇਂ ਯੂਪੀ, ਬਿਹਾਰ, ਬੰਬੇ, ਕਲਕੱਤਾ, ਇਹਨਾਂ ਥਾਵਾਂ 'ਤੇ ਵੀ ਮੈਂ ਸਟੇਜ ਸ਼ੋਅ ਕਰਨ ਜਾਂਦਾ ਰਿਹਾ। ਰੂਹ ਪੰਜਾਬ ਦੀ ਸੱਭਿਆਚਾਰ ਗਰੁੱਪ, ਜਿੰਦਾ ਜੀ ਦਾ ਗਰੁੱਪ ਹੁੰਦਾ ਸੀ। ਬਾਕੀ ਮੈਂ ਆਲ ਗਰੁੱਪਾਂ ਨਾਲ ਕੰਮ ਕੀਤਾ। ਜੇ ਐਸ ਕੇ ਸੁੱਚਾ ਅਮਲੀ, ਮੇਰੇ ਨਾਲ ਬਹੁਤ ਸਟੇਜਾਂ ਕੀਤੀਆਂ, ਅਸੀਂ ਯੂਪੀ ਜਾਂਦੇ ਰਹੇ। ਉਹ ਵੀ ਬਹੁਤ ਮਸ਼ਹੂਰ ਕਮੇਡੀਅਨ ਸਨ।
ਠੀਕ ਹੈ। ਔਰ ਕਿੱਥੇ ਕਿੱਥੇ ਤੁਹਾਨੂੰ ਮਤਲਬ ਪੰਜਾਬ ਤੋਂ ਇਲਾਵਾ ਹੋਰ ਵੀ ਕਿੱਥੇ ਕਿੱਥੇ ਜਾਣ ਦਾ ਮੌਕਾ ਮਿਲਿਆ ਇਹ ਫਿਲਮੀ ਸਫ਼ਰ ਦੇ ਵਿੱਚ ਸ਼ੂਟਿੰਗ ਵਾਸਤੇ?
ਸ਼ੂਟਿੰਗ ਵਾਸਤੇ ਵੱਖ-ਵੱਖ ਥਾਵਾਂ 'ਤੇ ਗਏ, ਜ਼ਿਆਦਾ ਸ਼ੂਟਿੰਗ ਪੰਜਾਬ 'ਚ ਹੀ ਮਿਲੀ ਆ। ਮੈਂ ਹਰਿਆਣਵੀ ਫਿਲਮਾਂ ਕੀਤੀਆਂ, ਸ਼ੋਰੇ ਕੀ ਸ਼ੋ ਸ਼ੋਰੇ ਕੀ ਲੱਠ ਵਗੈਰਾ ਦੋ ਤਿੰਨ ਫਿਲਮਾਂ ਕੀਤੀਆਂ। ਉਹਦੇ ਲਈ ਮੈਨੂੰ ਪਾਣੀਪਤ ਅਤੇ ਯਮੁਨਾ ਨਗਰ, ਇੱਦਾਂ ਪਿੰਡਾਂ ਦੇ ਵਿੱਚ ਸ਼ੂਟ ਕਰਨ ਜਾਣਾ ਪਿਆ। ਅਤੇ ਯੂਪੀ ਦੀਆਂ ਮੈਂ ਭੋਜਪੁਰੀ ਦੋ ਫਿਲਮਾਂ ਕੀਤੀਆਂ। ਇੱਕ ਦਾ ਨਾਂ ਕਹਾਂ ਆਪਣੇ ਕਹਾਂ ਜਾਈਬੋ ਰਾਜਾ ਨਜ਼ਰੀਆ ਲੜਾਈ ਕੇ, ਇੱਕ ਫਿਲਮ ਹੈਗੀ ਸੀ ਆਪਣੇ ਹਮ ਤੁਮਾਰ ਤੁਮ ਹਮਾਰ। ਦੋ ਫਿਲਮਾਂ ਮੈਨੂੰ ਯਾਦ ਆ।
ਕਿਹੜੇ ਕਿਹੜੇ ਕਿਰਦਾਰ ਤੁਸੀਂ ਨਿਭਾਏ ਫਿਲਮਾਂ ਦੇ ਵਿੱਚ?
ਕਿਰਦਾਰ ਫਿਲਮਾਂ ਦੇ ਵਿੱਚ ਇੰਸਪੈਕਟਰ, ਵਕੀਲ, ਵਿਲਨ ਅਤੇ ਹਾਸ ਰਾਸ ਕਿਰਦਾਰ ਅਤੇ ਬਾਕੀ ਪਿਓ ਦੇ ਕਿਰਦਾਰ ਨਿਭਾਏ। ਕਿਸੇ 'ਚ ਹੀਰੋਇਨ ਦਾ ਪਿਓ, ਕਿਸੇ 'ਚ ਹੀਰੋ ਦਾ ਪਿਓ, ਅਤੇ ਇੱਦਾਂ ਕਰਕੇ ਤਕਰੀਬਨ ਮੈਂ ਹਰ ਕਿਸਮ ਦਾ ਰੋਲ ਕਰ ਚੁੱਕਾ।
ਇੰਨੇ ਤੁਸੀਂ ਕਿਰਦਾਰ ਨਿਭਾਏ ਆ ਹਰ ਤਰ੍ਹਾਂ ਦੇ, ਜਿੱਦਾਂ ਕਮੇਡੀਅਨ ਵੀ, ਵਕੀਲ ਦਾ ਵੀ, ਅਹ ਪੁਲਿਸ ਵਾਲੇ ਵੀ ਰੋਲ ਵੀ ਨਿਭਾਏ, ਇੰਸਪੈਕਟਰ ਦੇ ਰੋਲ ਵੀ ਨਿਭਾਏ।
ਇੰਸਪੈ ਇੰਸਪੈਕਟਰ, ਹਵਾਲਦਾਰ ਦੇ।
ਹਾਂਜੀ।
ਬੀਬੀ ਅਤਰੋ ਚਤਰੋ ਦੇ ਨਾਲ ਮੇਰੀ ਨੌ ਸੌ ਕਾਮੇਡੀ ਸਕਿੱਟ ਆ, ਅਤੇ ਬਾਕੀ ਤਾਇਆ ਨੱਥਾ, ਉਹਦੇ ਨਾਲ ਵੀ ਮੇਰੀਆਂ ਕਾਫੀ ਸਕਿੱਟਾਂ, ਐਸ ਕੇ ਸੁੱਚਾ ਜੀ ਨਾਲ ਸਕਿੱਟਾਂ ਹੈਗੀਆਂ। ਇੱਕ ਹੈਪੀ ਸਿੰਘ ਹੈਗਾ ਪ੍ਰੋਡਿਊਸਰ ਅੰਮ੍ਰਿਤਸਰੀਆ, ਉਹਦੇ ਨਾਲ ਮੇਰੀਆਂ ਬਾਬੇ ਜਿੰਦਾਬਾਦ ਇਹ ਤੇਰੀ ਮਿਹਰ ਜੀ, ਉਹਦੇ ਵਿੱਚ ਦੀਦਾਰ ਗਿੱਲ ਜੀ ਵੀ ਹੈਗੇ ਸੀ। ਮੈਂ ਅਤੇ ਦੀਦਾਰ ਗਿੱਲ ਨੇ ਹਵਾਲਦਾਰ ਦਾ ਰੋਲ ਕੀਤਾ ਅਤੇ ਉਹ ਲੋਕਾਂ ਬਹੁਤ ਸਲਾਹਿਆ ਅਤੇ ਫਿਲਮ ਬਹੁਤ ਚੱਲੀ। ਅਤੇ ਉਹਨਾਂ ਦੀਆਂ ਮੈਂ ਅੱਠ ਨੌ ਕਮੇਡੀ ਫਿਲਮਾਂ 'ਚ ਕੰਮ ਕੀਤਾ ਹੈਪੀ ਸਿੰਘ ਦੀਆਂ। ਅਤੇ ਉਹਦੇ ਤੋਂ ਇਲਾਵਾ ਭਰੋਵਾਲ, ਦਲਬੀਰ ਭਰੋਵਾਲ, ਜੋ ਕਿ ਲੋਕ ਗਾਇਕ ਵੀ ਰਹਿ ਚੁੱਕੇ ਆ ਅਤੇ ਅੱਜ ਕੱਲ੍ਹ ਮੂਵੀ ਡਾਇਰੈਕਟਰ ਆ, ਉਹਨਾਂ ਨਾਲ ਵੀ ਮੈਂ ਕਾਫੀ ਫਿਲਮਾਂ ਕੀਤੀਆਂ, ਗਾਣੇ ਕੀਤੇ।
ਇੰਨੇ ਤੁਸੀਂ ਰੋਲ ਕਰ ਚੁੱਕੇ ਜੇ ਫਿਲਮਾਂ ਦੇ ਵਿੱਚ, ਸ਼ੋਰਟ ਮੂਵੀਆਂ ਦੇ ਵਿੱਚ ਔਰ ਗਾਣਿਆਂ ਦੇ ਵਿੱਚ, ਕੋਈ ਯਾਦਗਾਰੀ ਰੋਲ ਤੁਹਾਨੂੰ ਕਿਹੜਾ ਹੁਣ ਤੱਕ ਦਾ ਕਿਹੜਾ ਕਿਹੜਾ ਯਾਦਗਾਰੀ ਰੋਲ ਜਿਹੜਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇ, ਤੁਹਾਨੂੰ ਤੁਹਾਨੂੰ ਵੀ ਪਸੰਦ ਆਇਆ ਹੋਵੇ ਔਰ ਦਰਸ਼ਕਾਂ ਨੂੰ ਵੀ ਪਸੰਦ ਆਇਆ ਹੋਵੇ?
ਯਾਦਗਾਰੀ ਰੋਲ ਫਿਲਮ ਤੇਰੀ ਮਿਹਰ 'ਚ ਮੇਰਾ ਕਰਪਟ ਹਵਾਲਦਾਰ ਦਾ ਰੋਲ ਹੈਗਾ ਸੀ। ਉਹ ਮੈਨੂੰ ਅਜੇ ਤੱਕ ਬਹੁਤ ਯਾਦ ਆਉਂਦਾ, ਕਿਉਂ ਉਹਦੇ 'ਚ ਕੁਛ ਬੰਦਿਆਂ ਦਾ ਕੁਟਾਪਾ ਵੀ ਚਾੜ੍ਹਿਆ ਅਤੇ ਉੱਦਾਂ ਵੀ ਮਤਲਬ ਹਾਸ ਰਾਸ ਵੀ ਗੱਲਾਂ ਕੀਤੀਆਂ ਉਹਦੇ 'ਚ। ਅਤੇ ਸਟੇਜਾਂ 'ਤੇ ਜਦੋਂ ਮੈਂ ਸਟੇਜ ਕਰਨ ਜਾਂਦਾ ਹੁੰਦਾ ਸੀ, ਇੱਕ ਮੇਰਾ ਸ਼ੇਅਰ ਬੜਾ ਮਸ਼ਹੂਰ ਸੀ, ਉਹ ਮੈਂ ਤੁਹਾਡੀ ਨਜ਼ਰ ਕਰਨਾ ਚਾਹੁੰਦਾ।
ਹਾਂਜੀ, ਇਰਸ਼ਾਦ।
ਸਾਡੇ ਵਰਗਾ ਵੀ ਕੀ ਕੋਈ ਹੋਊ ਮੂਰਖ, ਸਾਡੇ ਵਰਗਾ ਵੀ ਕੀ ਕੋਈ ਹੋਊ ਮੂਰਖ, ਜਿਨ੍ਹਾਂ ਆਪਣੀ ਪੱਤ ਹੈ ਆਪ ਰੋਲੀ। ਤੇਰਾ ਵੰਝਕੀ ਚੱਲਣਾ ਮੂਰਖਾ ਓਏ, ਬਾਜ਼ਾਰ ਅੰਨ੍ਹਿਆਂ ਦੇ ਐਨਕਾਂ ਦੀ ਦੁਕਾਨ ਖੋਲ੍ਹੀ। ਨਾ ਤੂੰ ਆਇਆ ਨਾ ਰੱਬ ਮਿਲਿਆ, ਨਾ ਤੂੰ ਆਇਆ ਨਾ ਰੱਬ ਮਿਲਿਆ, ਉਨੀਂਦਰੇ ਪੈ ਗਏ ਨੇ ਯਾਰਾ ਵਿੱਚ ਝੋਲੀ। ਉਹ ਵੱਢ ਦਊਗਾ ਦੋਵੇਂ ਹੱਥ ਤੇਰੇ, ਵੇਖੀ ਵੇਖੀ ਕਿਤੇ ਘੱਟ ਨਾ ਤੋਲੀ। ਮੇਰੇ ਕਰੀਂ ਗੁਨਾਹ ਮਾਫ ਮਾਲਕਾ ਤੂੰ, ਮੇਰੇ ਕਰੀਂ ਗੁਨਾਹ ਮਾਫ ਮਾਲਕਾ ਤੂੰ, ਮਾਫੀ ਮੰਗਦੀ ਓ ਤੇਰੀ ਗੁਨਾਹਗਾਰ ਗੋਲੀ, ਮਾਫੀ ਮੰਗਦੀ ਓ ਤੇਰੀ ਗੁਨਾਹਗਾਰ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਇਹ ਤੁਹਾਨੂੰ ਇਹ ਜਿਹੜਾ ਫਿਲਮਾਂ 'ਚ ਆਉਣ ਦਾ ਚਸਕਾ ਆ, ਯਾਨੀ ਕਿ ਐਕਟਿੰਗ ਲਾਈਨ 'ਚ ਆਉਣ ਦਾ ਚਸਕਾ, ਇਹ ਤੁਹਾਨੂੰ ਕਿਸ ਤਰ੍ਹਾਂ ਲੱਗਾ?
ਹਾਂਜੀ
ਤੁਹਾਡੇ ਕੋਈ ਖਾਨਦਾਨ 'ਚ ਪਹਿਲਾਂ ਵੀ ਕੋਈ ਇਸ ਲਾਈਨ 'ਚ ਹੈਗਾ?
ਹਾਂਜੀ, ਮੇਰੇ ਨਾਨਕਾ ਪਰਿਵਾਰ ਚੋਂ ਮੇਰੇ ਵੱਡੇ ਭਾਈ ਸਾਹਿਬ ਸ੍ਰੀ ਰਾਜ ਤਿਲਕ ਜੀ ਮਸ਼ਹੂਰ ਐਕਟਰ ਹਨ, ਜਿਨ੍ਹਾਂ ਡੇਢ ਦੋ ਸੌ ਫਿਲਮ 'ਚ ਕੰਮ ਕੀਤਾ। ਵੱਖ-ਵੱਖ ਬੰਗਾਲੀ, ਗੁਜਰਾਤੀ, ਹਿੰਦੀ, ਪੰਜਾਬੀ ਸਾਰੀਆਂ ਫਿਲਮਾਂ 'ਚ ਉਹਨਾਂ ਕੰਮ ਕੀਤਾ। ਮੈਨੂੰ ਉਹਨਾਂ ਵੱਲ ਵੇਖ ਕੇ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦਾ ਦੀ ਪ੍ਰੇਰਨਾ ਮਿਲੀ ਅਤੇ ਮੈਂ ਧੰਨਵਾਦ ਕਰਦਾ ਉਹਨਾਂ ਦਾ, ਉਹਨਾਂ ਮੈਨੂੰ ਰਾਹ ਦਿਖਾਇਆ ਅਤੇ ਮੈਂ ਫਿਲਮੀ ਲਾਈਨ 'ਚ ਸਫ਼ਰ ਸ਼ੁਰੂ ਕੀਤਾ।
ਜੇਕਰ ਆਪਾਂ ਘਰ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ ਤੁਹਾਨੂੰ? ਜਿੱਦਾਂ ਤੁਸੀਂ ਸ਼ਾਦੀ ਤੋਂ ਬਾਅਦ ਵੀ ਇਸ ਲਾਈਨ 'ਚ ਡਟੇ ਰਹੇ, ਕੀ ਪਰਿਵਾਰ ਵੱਲੋਂ ਤੁਹਾਨੂੰ ਸਹਿਯੋਗ ਮਿਲਦਾ ਰਿਹਾ ਪੂਰਾ?
ਹਾਂਜੀ, ਪਰਿਵਾਰ ਵੱਲੋਂ ਮੈਨੂੰ ਪੂਰਾ ਸਹਿਯੋਗ ਮਿਲਿਆ। ਪਹਿਲੇ ਦਿਨ ਮੈਂ ਇਹੋ ਹੀ ਸ਼ਰਤ ਰੱਖੀ ਸੀ ਆਪਣੀ ਵਾਈਫ ਅੱਗੇ ਵੀ ਮੈਂ ਫਿਲਮੀ ਲਾਈਨ ਵਾਲਾ ਐਕਟਰ ਟਾਈਪ ਬੰਦਾ ਵਾਂ, ਮੈਨੂੰ ਨੌਕਰੀ ਵੀ ਮੈਂ ਕਰਾਂਗਾ, ਡਟ ਕੇ ਕਰਾਂਗਾ, ਪਰ ਮੈਨੂੰ ਮੇਰੀ ਇਸ ਕਲਾਕਾਰੀ ਲਾਈਨ 'ਚੋਂ ਪਿੱਛੇ ਨਾ ਮੇਰਾ ਪੈਰ ਖਿੱਚਿਆ ਜਾਵੇ। ਅਤੇ ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ, ਮੇਰੀ ਵਾਈਫ ਨੇ। ਮੇਰੇ ਤਿੰਨ ਬੱਚੇ ਹੋਏ, ਦੋ ਬੇਟੀਆਂ ਅਤੇ ਇੱਕ ਬੇਟਾ। ਬੇਟਾ ਬਚਪਨ 'ਚ ਐਕਸ ਐਕਸਪਾਇਰ ਹੋ ਗਿਆ ਸੀ, ਚਾਰ ਸਾਲ ਦਾ ਹੋ ਕੇ, ਅਤੇ ਬੇਟੀਆਂ ਮੈਰਿਡ ਹਨ, ਉਹ ਵੀ ਮੇਰਾ ਪੂਰਾ ਸਾਥ ਦਿੰਦੀਆਂ ਹਨ।
ਅੱਛਾ, ਮਤਲਬ ਪਰਿਵਾਰ ਵੱਲੋਂ ਵੀ ਤੁਹਾਨੂੰ ਪੂਰਾ ਸਹਿਯੋਗ ਮਿਲਦਾ ਰਿਹਾ।
ਹਾਂਜੀ।
ਔਰ ਗੱਲ ਕਰਦੇ ਹਾਂ ਆਪਾਂ ਜਿੱਦਾਂ ਤੁਸੀਂ ਇੰਨਾ ਲੰਮਾ ਸਮਾਂ ਫਿਲਮਾਂ ਦੇ ਵਿੱਚ ਕੰਮ ਕੀਤਾ, ਹੁਣ ਵੀ ਕਰ ਰਹੇ ਜੇ, ਕੋਈ ਜ਼ਿੰਦਗੀ ਦਾ ਇਹੋ ਜਿਹਾ ਪਲ ਜਿਹੜਾ ਤੁਹਾਨੂੰ ਇੱਕ ਯਾਦਗਾਰ ਬਣ ਜਾਂਦੀ ਹੈ ਵੀ ਆਪਾਂ ਫਲਾਣੀ ਜਗ੍ਹਾ ਤੇ ਸ਼ੂਟਿੰਗ ਕਰਨ, ਸ਼ੂਟਿੰਗ ਸ਼ੂਟਿੰਗ ਦਰਮਿਆਨ ਕੋਈ ਹੋਈ ਹੋਵੇ ਇਹੋ ਜਿਹੀ ਘਟਨਾ ਦੁਰਘਟਨਾ ਵੀ ਜਿਹੜੀ ਆਪਾਂ ਨੂੰ ਕੋਈ ਇੱਕ ਯਾਦਗਾਰੀ ਪਲ ਜਿਹਾ ਬਣ ਜਾਂਦਾ ਵੀ ਮੈਂ ਫਲਾਣੀ ਜਗ੍ਹਾ ਤੇ ਸ਼ੂਟਿੰਗ ਕਰਨ ਵਾਸਤੇ ਗਿਆ ਸੀ, ਉੱਥੇ ਇਸ ਤਰ੍ਹਾਂ ਦਾ ਕੋਈ ਚਾਂਸ ਹੋਇਆ, ਕੋਈ ਹੈ ਕੋਈ ਦਿਮਾਗ 'ਚ ਇਸ ਵੇਲੇ ਕੋਈ?
ਹਾਂਜੀ, ਇਹ ਇੱਕ ਜਗ੍ਹਾ ਅਸੀਂ ਗਏ ਸੀ ਸ਼ੂਟਿੰਗ ਕਰਨ ਅਤੇ ਉੱਥੇ ਉਹਨਾਂ ਨੇ ਮਤਲਬ ਵੀ ਵੈਸ਼ਨੋ ਰੋਟੀ ਨਹੀਂ ਤਿਆਰ ਕੀਤੀ ਅਤੇ ਦੂਜੀ ਸੀ ਉਹ ਸ਼ੂਗਰ ਦਾ ਪੇਸ਼ੈਂਟ ਹੋਣ ਕਰਕੇ ਮੈਨੂੰ ਭੁੱਖ ਨੇ ਬੜਾ ਜ਼ੋਰ ਪਾਇਆ ਅਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਭਈ ਵੈਸ਼ਨੋ ਵੀ ਨਾਲ ਰੱਖਣਾ ਸੀ, ਤੁਹਾਨੂੰ ਪਤਾ ਕੋਈ ਕਿਸੇ ਗੁਰੂ ਪੀਰ ਨੂੰ ਮੰਨਣ ਵਾਲਾ ਬੰਦਾ ਵੀ ਆ ਜਾਂਦਾ, ਪਰ ਉਹਨਾਂ ਨੇ ਕੋਈ ਭਰਵਾਂ ਹੁੰਗਾਰਾ ਨਹੀਂ ਦਿੱਤਾ। ਮੈਂ ਫਿਰ ਇੱਕ ਲਾਗੇ ਮਰਾਸੀਆਂ ਦਾ ਘਰ ਸੀ, ਉਹਨਾਂ ਘਰ ਅਚਾਰ ਅਤੇ ਰੋਟੀ ਖਾ ਕੇ ਆਇਆ। ਮੈਨੂੰ ਅਜੇ ਤੱਕ ਵੀ ਉਹ ਯਾਦ ਆ ਅਤੇ ਮੈਂ ਗਿਆ ਸੀ ਅਤੇ ਉਹਨਾਂ ਮੇਰੀ ਮੈਨੂੰ ਉਹਦੇ 'ਚ ਹੀ ਬਹੁਤ ਜ਼ਿਆਦਾ ਆਪਣੀ ਸੇਵਾ ਮਹਿਸੂਸ ਹੋਈ।
ਬਿਲਕੁਲ ਜੀ ਬਿਲਕੁਲ। ਕਹਿੰਦੇ ਜਦੋਂ ਭੁੱਖ ਲੱਗੀ ਹੋਵੇ ਉਦੋਂ ਤੇ ਚਾਰ ਗੰਢੇ ਦਾ ਵੀ ਮਿਲ ਜੇ ਤੇ ਉਹ ਵੀ ਆਪਾਂ ਨੂੰ ਛੱਤੀ ਪਦਾਰਥਾਂ ਵਾਂਗੂ ਲੱਗਦੀ ਹੈ ਨਾ।
ਹਾਂਜੀ।
ਔਰ ਬੜੀ ਵੱਡੀ ਗੱਲ ਆ ਤੁਸੀਂ ਇੱਕ ਵੈਸ਼ਨੂੰ ਜੇ, ਵੈਸ਼ਨੂੰ ਹੋਣਾ ਵੀ ਬੜੀ ਵੱਡੀ ਗੱਲ। ਅੱਜ ਕੱਲ੍ਹ ਤੇ ਜ਼ਿਆਦਾਤਰ ਮੈਂ ਦੇਖਦਾ ਕਿ ਨੱਬੇ ਪਰਸੈਂਟ ਤੇ ਲੋਕ ਜਿਹੜੇ ਆ ਕਿ ਉਹ ਨੋਨ ਵੈਜ ਹੀ ਖਾਣ ਵਾਲੇ ਹੁੰਦੇ ਆ, ਬਹੁਤ ਘੱਟ ਲੋਕ ਆ ਜਿਹੜੇ ਕਿ ਵੈਸ਼ਨੂੰ ਹੁੰਦੇ ਆ। ਔਰ ਵੈਸ਼ਨੂੰ ਵੀ ਇਸ ਤਰ੍ਹਾਂ ਕਿ ਤੁਸੀਂ ਉੱਥੇ ਰੋਟੀ ਨਹੀਂ ਖਾਧੀ, ਤੁਸੀਂ ਕਿਸੇ ਗਰੀਬ ਦੇ ਘਰ ਜਾ ਕੇ ਰੋਟੀ ਖਾ ਲਈ, ਭਾਵੇਂ ਚਾਰ ਗੰਢੇ ਨਾਲ ਹੀ ਖਾਧੀ ਆ, ਤੁਸੀਂ ਉਹਦੇ ਵਿੱਚ ਸਕੂਨ ਕੀਤਾ। ਬੜਾ ਸਾਨੂੰ ਇਸ ਗੱਲ ਦਾ ਬੜਾ ਖੁਸ਼ੀ ਹੋਈ, ਸਾਨੂੰ ਮਾਣ ਮਹਿਸੂਸ ਹੋਇਆ ਕਿ ਤੁਸੀਂ ਮਤਲਬ ਨੋਨ ਵੈਜ ਦੇ ਲਾਗੋਂ ਨਫ਼ਰਤ ਕੀਤੀ ਤੇ ਔਰ ਕਿਸੇ ਗਰੀਬ ਦੇ ਘਰ ਜਾ ਕੇ ਤੁਸੀਂ ਰੋਟੀ ਖਾਧੀ, ਬੜਾ ਵਧੀਆ ਲੱਗਾ। ਕਿਸ ਤਰ੍ਹਾਂ ਜਿੱਦਾਂ ਹੁਣ ਆਪਾਂ ਇੱਕ ਗੱਲ ਕਰਦੇ ਹਾਂ ਨਸ਼ਿਆਂ ਦੀ, ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਫੀ ਬੋਲਬਾਲਾ ਆ। ਹੁਣ ਤੇ ਕਾਫੀ ਸਾਡੀ ਜਿਹੜੀ ਸਰਕਾਰ ਆ ਇਸ ਵੇਲੇ ਉਹਨੇ ਕਾਫੀ ਕੰਟਰੋਲ ਕੀਤਾ ਨਸ਼ਿਆਂ ਤੇ।
ਹਾਂਜੀ।
ਕਿਸ ਤਰ੍ਹਾਂ ਵੇਖਦੇ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦੇ ਰਾਹ ਪਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਨਸ਼ਿਆਂ ਦੇ ਰਾਹੇ ਜਿਹੜੇ ਪਏ ਆ, ਉਹਨਾਂ ਨੂੰ ਮੇਰੀ ਅਪੀਲ ਆ ਵੀ ਨਸ਼ਿਆਂ 'ਚ ਕੁਛ ਨਹੀਂ ਰੱਖਿਆ। ਘਰ ਦੀ ਬਰਬਾਦੀ, ਮਾਂ ਪਿਓ ਦੀ ਇੱਜ਼ਤ ਰੁਲਣੀ, ਇਹ ਸਭ ਕੁਝ ਨਸ਼ਿਆਂ ਦੇ ਵਿੱਚ ਆ। ਅਤੇ ਨਸ਼ੇ ਤਿਆਗ ਕੇ ਆਪਣਾ ਕੋਈ ਕੰਮ ਕਰੋ, ਕੰਮ ਕੋਈ ਛੋਟਾ ਨਹੀਂ ਹੁੰਦਾ। ਹੁਣ ਤੁਸੀਂ ਪ੍ਰਵਾਸੀ ਮਜ਼ਦੂਰ ਵੇਖੋ, ਉੱਥੋਂ ਆਣ ਕੇ ਆਪਣੇ ਸਾਰੇ ਖੇਤੀਬਾੜੀ ਵੀ ਉਹਨਾਂ ਸਾਂਭੀ ਆ ਅਤੇ ਰੇਹੜੀਆਂ ਵੀ ਸਾਰੀਆਂ ਤਰ੍ਹਾਂ ਦੀਆਂ ਪ੍ਰਵਾਸੀਆਂ ਨੇ ਲਾਈਆਂ ਅਤੇ ਆਪਣੇ ਪੰਜਾਬੀ ਤੁਰੇ ਜਾਂਦੇ ਬਾਹਰ ਨੂੰ। ਅਤੇ ਇਹ ਜਿਹੜੇ ਪ੍ਰਵਾਸੀ ਆ, ਉਹਨਾਂ ਨੂੰ ਲੱਗਾ ਵੀ ਇਹਨਾਂ ਦਾ ਤਾਂ ਕੋਈ ਇੱਥੇ ਹੁਣ ਹੈ ਨਹੀਂ, ਤਾਂ ਹੁਣ ਪੰਜਾਬ ਸਾਡਾ ਹੀ ਆ। ਅਤੇ ਤੁਸੀਂ ਅੱਜ ਕੱਲ੍ਹ ਦੇ ਮਾਹੌਲ 'ਚ ਵੇਖ ਹੀ ਰਹੇ ਜੇ ਪ੍ਰਵਾਸੀ ਕੀ ਕਰ ਰਹੇ ਆ, ਕਿੰਨੀਆਂ ਪੰਜਾਬੀਆਂ ਦੇ ਨਾਲ ਜਾਂ ਬੱਚਿਆਂ ਦੇ ਨਾਲ ਕਿੰਨਾ ਕੁਛ ਹੋ ਰਿਹਾ। ਅਤੇ ਇਹਦੀ ਰੋਕਥਾਮ ਲਈ ਵੀ ਸਰਕਾਰ ਨੂੰ ਕੁਛ ਕਰਨਾ ਚਾਹੀਦਾ।
ਜੇਕਰ ਹੁਣ ਤੁਸੀਂ ਪ੍ਰਵਾਸੀਆਂ ਦੀ ਗੱਲ ਛੇੜੀ ਜੇ ਤੇ ਔਰ ਕਿਸ ਤਰ੍ਹਾਂ ਬੀਤੇ ਦਿਨੀ ਇੱਕ ਮੈਂ ਹੁਸ਼ਿਆਰਪੁਰ ਦੀ ਸ਼ਾਇਦ ਗੱਲ ਆ, ਇੱਕ ਪ੍ਰਵਾਸੀ ਨੇ ਇੱਕ ਛੋਟੇ ਜਿਹੇ ਬੱਚੇ ਨਾਲ ਕਿੱਡਾ ਵੱਡਾ ਜ਼ੁਲਮ ਕੀਤਾ, ਉਹਨੂੰ ਕਿਸ ਤਰ੍ਹਾਂ ਕੋਈ ਲਫ਼ਜ਼ ਹੀ ਨਹੀਂ ਹੈਗੇ ਵੀ ਅਸੀਂ ਕਿਹੜੇ ਲਫ਼ਜ਼ਾਂ ਦੇ ਨਾਲ ਬੋਲੀਏ ਵੀ ਉਹਨੇ ਕਿੱਡਾ ਵੱਡਾ ਇੱਕ ਮਾੜਾ ਕਰਮ ਕੀਤਾ ਵਾ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਵੇਖਦੇ ਜੇ ਇਹੋ ਜਿਹੇ ਪ੍ਰਵਾਸੀਆਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ?
ਵੇਖੋ ਜੀ, ਇਹੋ ਜਿਹੇ ਜਿਹੜੇ ਪ੍ਰਵਾਸੀ ਆ, ਜਿਹੜੇ ਬੱਚੇ ਵੀ ਨਹੀਂ ਬਖਸ਼ਦੇ, ਐਡੀ ਬੁਰੀ ਮੌਤ ਮਾਰਿਆ ਉਹਨੂੰ ਤੇ ਉਹ ਕਿ ਜਿੱਦਾਂ ਉਹਦੇ ਪ੍ਰਾਣ ਨਿਕਲੇ ਉਹਨੂੰ ਹੀ ਪਤਾ ਹੋਣਾ ਜਾਂ ਰੱਬ ਨੂੰ ਪਤਾ ਹੋਏਗਾ। ਤੇ ਇਹੋ ਜਿਹੇ ਬੰਦੇ ਨੂੰ ਪੁਲਿਸ ਦੇ ਹਵਾਲੇ ਨਹੀਂ ਕਰਨਾ ਚਾਹੀਦਾ, ਇਹੋ ਜਿਹੇ ਬੰਦੇ ਨੂੰ ਕਾਨੂੰਨ ਦੇ ਹਵਾਲੇ ਨਹੀਂ ਕਰਨਾ ਚਾਹੀਦਾ। ਉਹਨੂੰ ਉਸੇ ਵੇਲੇ ਚੌਂਕ 'ਚ ਖਿਲਾਰ ਕੇ, ਗਲ 'ਚ ਫੰਦਾ ਪਾ ਕੇ, ਫਾਂਸੀ ਪਾ ਕੇ ਤੇ ਨਾਲ ਗੋਲੀਆਂ ਨਾਲ ਭੁੰਨਣਾ ਚਾਹੀਦਾ ਸੀ, ਤਾਂ ਕਿ ਦੂਜਿਆਂ ਨੂੰ ਵੀ ਪਤਾ ਲੱਗਦਾ ਵੀ ਉਹਨੇ ਆਹ ਜ਼ੁਲਮ ਕੀਤਾ ਤੇ ਅਸੀਂ ਇਹ ਅੱਗੇ ਤੋਂ ਨਹੀਂ ਕਰਨਾ।
ਬਿਲਕੁਲ ਜੀ ਬਿਲਕੁਲ, ਇਹੋ ਜਿਹੇ ਇਨਸਾਨ ਨੂੰ ਤੇ ਇਹੋ ਹੀ ਸਜ਼ਾ ਹੋਣੀ ਚਾਹੀਦੀ ਆ ਜਿਹੜੀ ਤੁਸੀਂ ਦੱਸੀ ਹੈ ਨਾ। ਇਹੋ ਜਿਹੇ ਬੰਦੇ ਨੂੰ ਚੌਂਕ 'ਚ ਖਿਲਾਰ ਕੇ ਗੋਲੀਆਂ ਮਾਰਨੀਆਂ ਚਾਹੀਦੀਆਂ। ਸਾਡੇ ਹਿੰਦੁਸਤਾਨ ਦੇ ਕਾਨੂੰਨ ਜਿਹੜੇ ਬਹੁਤ ਨਰਮ ਆ ਕਾਨੂੰਨ, ਇਹ ਥੋੜ੍ਹੇ ਸਖਤ ਹੋਣੇ ਚਾਹੀਦੇ।
ਹੂੰ।
ਕ੍ਰਾਈਮ ਦਾ ਵਧਣ ਦਾ ਕਾਰਨ ਹੀ ਇਹੋ ਆ ਵੀ ਸਾਡੇ ਕਾਨੂੰਨ ਜਿਹੜੇ ਬਹੁਤ ਨਰਮ ਆ। ਬਾਹਰਲੇ ਮੁਲਕਾਂ 'ਚ ਦੇਖ ਲਓ, ਕੋਈ ਚੋਰੀ ਕਰਦਾ ਉਹਦੇ ਹੱਥ ਵੱਢ ਦਿੱਤੇ ਜਾਂਦੇ ਆ।
ਹਾਂਜੀ।
ਹੋਰ ਕੋਈ ਜਿੱਦਾਂ ਦਾ ਵੀ ਕਰਮ ਕਰਦਾ, ਜਿੱਦਾਂ ਦੀ ਕੋਈ ਕ੍ਰਾਈਮ ਕਰਦਾ, ਉਹਨੂੰ ਉਸੇ ਤਰ੍ਹਾਂ ਦੀ ਸਜ਼ਾ ਮਿਲਦੀ ਹੈ। ਇੱਕ ਸਾਡਾ ਇੱਕ ਸਾਡਾ ਦੇਸ਼ ਹੀ ਆ ਜਿੱਥੇ ਵੀਹ ਵੀਹ ਸਾਲ ਕੇਸ ਹੀ ਚੱਲਦੇ ਰਹਿੰਦੇ ਆ, ਬੰਦਾ ਮੁੱਕ ਜਾਂਦਾ ਪਰ ਕੇਸ ਨਹੀਂ ਮੁੱਕਦੇ।
ਹਾਂਜੀ। ਹਾਂ।
ਗੱਲ ਕਰਾਂਗੇ ਤੁਹਾਡੇ ਉਸਤਾਦ ਘੁੱਲੇ ਸ਼ਾਹ ਜੀ ਬਾਰੇ।
ਹਾਂਜੀ।
ਘੁੱਲੇ ਸ਼ਾਹ ਜੀ ਨਾਲ ਤੁਹਾਡਾ ਕਿੱਦਾਂ ਮੇਲ ਮਿਲਾਪ ਹੋਇਆ? ਪਹਿਲੀ ਵਾਰ ਤੁਸੀਂ ਉਹਨੂੰ ਕਿੱਦਾਂ ਮਿਲੇ, ਉਹਨਾਂ ਨੂੰ ਕਿਸੇ ਸਟੇਜ ਤੇ ਮਿਲੇ ਜਾਂ ਤੁਹਾਨੂੰ ਕਿਸੇ ਨੇ ਉਹਨਾਂ ਉਹਨਾਂ ਨਾਲ ਮਿਲਵਾਇਆ, ਔਰ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਉਸਤਾਦ ਧਾਰਿਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਾਡੇ ਇੱਕ ਜੇਈ ਸਾਹਿਬ ਹੁੰਦੇ ਸੀ ਸੁਰਿੰਦਰ ਸ਼ਰਮਾ ਜੀ।
ਠੀਕ ਹੈ ਜੀ।
ਤੇ ਉਹਨਾਂ ਦੇ ਨਾਲ ਅ, ਉਹ- ਉਹਨਾਂ ਦਾ ਸਕੂਲ ਹੈਗਾ ਖਿਲਚੀਆਂ ਗਗਨਦੀਪ ਪਬਲਿਕ ਸਕੂਲ, ਉੱਥੇ ਉਹ ਸ਼ੋਅ ਕਰਾਉਂਦੇ ਹੁੰਦੇ ਸੀ ਤੇ ਉਹਨਾਂ ਨੇ ਉੱਥੇ ਮੈਨੂੰ ਬੁਲਾਇਆ।
ਅੱਛਾ
ਕਹਿੰਦੇ ਸੁਦੇਸ਼ ਜੀ ਤੁਸੀਂ ਨਾ ਆਉਣਾ ਸਾਡੇ ਉੱਥੇ ਤੇ ਆਣ ਕੇ ਤੇ ਸ਼ੋਅ ਵੇਖਣਾ ਤੇ ਕੰਮ ਵੀ ਕਰਨਾ ਸ਼ੋਅ 'ਚ। ਕਿਉਂ ਮੈਨੂੰ ਸ਼ੌਂਕ ਸੀ, ਮੈਂ ਸਟੇਜਾਂ ਕਰਦਾ ਹੁੰਦਾ ਸੀ। ਤੇ ਮੈਂ ਉੱਥੇ ਗਿਆ, ਉੱਥੇ ਉਸਤਾਦ ਜੀ ਘੁੱਲੇ ਸ਼ਾਹ ਜੀ ਨਾਲ ਉਹਨਾਂ ਨੇ ਮੈਨੂੰ ਮਿਲਾਇਆ ਤੇ ਜਦੋਂ ਮੈਂ ਉਹਨਾਂ ਨੂੰ ਮਿਲਿਆ ਤੇ ਮੈਂ ਆਪਣੀ ਪਰਫੋਰਮੈਂਸ ਕੀਤੀ ਤੇ ਉਹਨਾਂ ਨੇ ਮੇਰੀ ਪਰਫੋਰਮੈਂਸ ਬੜੇ ਗੌਰ ਨਾਲ ਵੇਖੀ ਤੇ ਉਹਨਾਂ ਨੇ ਕਿਹਾ ਇਹ ਲੜਕੇ ਨੂੰ ਮੇਰੇ ਦ- ਦਫ਼ਤਰ 'ਚ ਬੈਠੇ ਆ ਤੇ ਉੱਥੇ ਬੁਲਾਓ। ਉਹਨਾਂ ਬੁਲਾਇਆ, ਕਹਿੰਦੇ ਪੁੱਤਰ ਤੈਨੂੰ ਕਦੋਂ ਕੁ ਦਾ ਸ਼ੌਂਕ ਪਿਆ ਏ? ਮੈਂ ਕਿਹਾ ਸਰ ਸ਼ੌਂਕ ਤੇ ਮੈਨੂੰ ਕਾਫੀ ਦੇਰ ਦਾ, ਸੈਵਨਟੀ ਏਟ ਤੋਂ ਮੈਂ ਡਰਾਮੇ ਵਗੈਰਾ ਕਰਦਾ ਰਿਹਾ ਜਤਿੰਦਰ ਕੌਰ ਜੀ ਨਾਲ ਤੇ ਤੇ ਮਤਲਬ ਹੁਣ ਮੇਰਾ ਉਸਤਾਦ ਨਹੀਂ, ਮੈਂ ਤੁਹਾਨੂੰ ਉਸਤਾਦ ਧਾਰਨਾ ਚਾਹੁੰਦਾ। ਤੇ ਲਾਗੋਂ ਸੁਰਿੰਦਰ ਫਰਿਸ਼ਤਾ ਜੀ ਬੋਲ ਪਏ, ਕਹਿੰਦੇ ਉਸਤਾਦ ਹੁਣੇ ਬ- ਅਹ, ਅਹ, ਤੁਹਾਡੇ ਬਣ ਜਾਣਗੇ, ਤੁਸੀਂ ਜਾਓ ਕੁਛ ਬਾਜ਼ਾਰੋਂ ਲੈ ਕੇ ਆਓ। ਫਿਰ ਮੈਂ ਉੱਥੋਂ ਸਰੋਪਾ ਲਿਆ, ਸ਼ਾਲ ਲਿਆ ਤੇ ਇੱਕ ਡੱਬਾ ਲਿਆ ਤੇ ਆਣ ਕੇ ਮੈਂ ਉਹਨਾਂ ਨੂੰ ਉਸਤਾਦ ਧਾਰਿਆ ਤੇ ਉਹਨਾਂ ਦੇ ਨਾਲ ਸਟੇਜਾਂ ਵੀ ਕੀਤੀਆਂ।
ਅੱਛਾ ਜੀ।
ਉਹਨਾਂ ਮੇਰੀਆਂ ਤਕਰੀਬਨ ਕਾਫੀ ਫਿਲਮਾਂ 'ਚ ਹੈਗੇ, ਅਹ ਇਸ਼ਕ ਮੁਹੱਬਤ ਦੇ ਵਿੱਚ ਵੀ ਅਸੀਂ ਇਕੱਠਿਆਂ ਰੋਲ ਕੀਤਾ ਤੇ ਸ਼ਾਰਟ ਮੂਵੀਆਂ 'ਚ ਵੀ ਕਾਫੀ 'ਚ ਹੈਗੇ ਆ, ਜਿਹਦੇ ਨਾਂ ਲੈਂਦਿਆਂ ਕਾਫੀ ਦੇਰ ਹੋ ਜਾਏਗੀ। ਤੇ ਮੈਂ ਉਹਨਾਂ ਉਦੋਂ ਦਾ ਉਹਨਾਂ ਦੀ ਸਰਪ੍ਰਸਤੀ 'ਚ ਕੰਮ ਕਰ ਰਿਹਾ।
ਤੁਹਾਨੂੰ ਲੱਗਦਾ ਨਹੀਂ ਜਿਹੜਾ ਲੋਕਾਂ ਨੂੰ ਹਸਾਉਣਾ ਬੜਾ ਔਖਾ ਆ? ਕਿੱਦਾਂ ਹਸਾ ਲੈਂਦੇ ਜੀ ਲੋਕਾਂ ਨੂੰ?
ਹਸਾਉਣਾ ਬਹੁਤ ਔਖਾ ਜੀ, ਕਿ ਦੇ ਸਾਰਿਆਂ ਨੂੰ ਖੁਸ਼ ਵੀ ਨਹੀਂ ਰੱਖ ਸਕਦੇ ਆਪਾਂ। ਕਈ ਖੁਸ਼ ਹੁੰਦੇ ਆ ਤੇ ਕਈ ਤੁਹਾਨੂੰ ਪਤਾ ਫਿਰ ਨਹੀਂ ਹੱਸ ਸਕਦੇ, ਉਹਨਾਂ ਦੇ ਕਰਮਾਂ 'ਚ ਹੀ ਹਾਸਾ ਨਹੀਂ ਲਿਖਿਆ ਹੁੰਦਾ। ਇਹ ਹੱਸਣਾ ਖੇਡਣਾ ਮਨ ਕਾ ਚਾਓ, ਹੱਸ ਕੇ ਆਪਣਾ ਟਾਈਮ ਬਿਤਾਓ, ਸਾਡਾ ਤੇ ਨਾਅਰਾ ਇਹ ਜੀ।
ਹੂੰ। ਠੀਕ ਹੈ।
ਤੇ ਇਸ ਕਰਕੇ ਸਟੇਜਾਂ 'ਤੇ ਬਹੁਤ ਵਧੀਆ ਕਮੇਡੀ ਕਰਨ ਨੂੰ ਮਿਲੀ ਆ। ਸਕਿੱਟਾਂ ਵੀ ਮੇਰੀਆਂ ਅਤੋ ਜੱਤੋ ਜੀ ਨਾਲ Jhabal entertainment group, T N star, ਇੰਨੇ ਕੁ ਚੈਨਲ ਹੋ ਗਏ ਤੇ ਮੈਨੂੰ ਆਪ ਨੂੰ ਵੀ ਕਈ ਭੁੱਲ ਜਾਂਦੇ ਆ ਮੈਂ ਕਿਹੜੇ ਕਿਹੜੇ ਚੈਨਲ 'ਤੇ ਕੰਮ ਕਰਦਾ।
ਸਟੇਜਾਂ 'ਤੇ ਤੁਸੀਂ ਇਕੱਲੇ ਵੀ ਸਕਿੱਟਾਂ ਕਰ ਲੈਂਦੇ ਕਿ ਜਾਂ ਸਾਥੀ ਕਲਾਕਾਰ ਨਾਲ ਹੀ ਕਰਦੇ ਜੀ?
ਨਹੀਂ, ਪਹਿਲਾਂ ਮੇਰੇ ਨਾਲ ਹੁੰਦੀ ਸੀ ਜੀ ਰੇਖਾ ਸ਼ੇਰਗਿੱਲ, ਉਹਦੇ ਨਾਲ ਮੈਂ ਦੋ ਹਜ਼ਾਰ ਚਾਰ 'ਚ ਪਿੰਡ ਧਾਰੜ ਮੇਲਾ ਲਾਇਆ, ਪਹਿਲਾ ਮੇਲਾ ਸੀ ਸਾਡਾ ਉਹ ਦੋਵਾਂ ਦਾ।
ਅੱਛਾ ਜੀ। ਠੀਕ ਹੈ।
ਤੇ ਇੰਨੀ ਕੁ ਮੇਰੇ ਨਾਲ ਪਾਪੂਲਰ ਹੋ ਗਈ, ਲੋਕ ਦੋਵੇਂ ਜੀ ਕਹਿਣ ਡੈ ਪਏ ਸੀ। ਉਹ ਮੈਂ ਸਮਝਾਉਣਾ, ਭਰਾ ਜਿਹੜੀ ਘਰ ਬੈਠੀ ਆ ਉਹਦੇ ਕੋਲ ਫਾਹ ਦਵਾਵਾਂ ਜੇ ਮੈਨੂੰ। ਇਹ ਮੈਂ ਕਿਹਾ ਮੇਰੇ ਬੱਚਿਆਂ ਵਰਗੀ ਆ, ਮੇਰੀ ਸਟੂਡੈਂਟ ਆ, ਮੇਰੀ ਸ਼ਾਗਿਰਦ ਆ। ਤੇ ਇਸ ਕਰਕੇ ਉਹ ਮੈਂ ਨਾ ਉਹਦੇ ਨਾਲ ਕਾਫੀ ਕਾਮੇਡੀ ਕੀਤੀ ਆ, ਅਸੀਂ ਕਾਫੀ ਐਟਮਾਂ ਕਰਦੇ ਰਹੇ।
ਠੀਕ ਹੈ।
ਤੇ ਇਕੱਲੇ ਦੀ ਇਕੱਲੇ ਨੂੰ ਵੀ ਮੈਨੂੰ ਬਹੁਤ ਮੌਕਾ ਮਿਲਿਆ, ਇਕੱਲੇ ਨੇ ਵੀ ਮੈਂ ਕਾਫੀ ਕੰਮ ਕੀਤਾ ਹੈਗਾ।
ਜੇਕਰ ਹੁਣ ਤੁਹਾਨੂੰ ਅਹ, ਕੈਮਰੇ ਦੇ ਸਾਹਮਣੇ ਕਹੀਏ ਕੋਈ ਇਕੱਲੇ ਸਕਿੱਟ ਕਰਕੇ ਦਿਖਾਓ ਤੇ ਬੋਲ ਕਰ ਸਕਦੇ ਜੇ?
ਹਾਂਜੀ, ਕਰ ਸਕਦਾ ਜੀ,
ਹਾਂ, ਮੈਂ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਕੋਈ ਨਾ ਕੋਈ ਆਪਣੀ ਸਕਿੱਟ ਕਰਕੇ ਦਿਖਾਓ।
ਐਕਟਿੰਗ ਸਮੇਤ ਕੇ ਬੈਠੇ।
ਅਹ, ਨਹੀਂ ਬੈਠੇ।
ਇੱਕ ਮੇਰਾ ਦੋਸਤ ਸੀ, ਉਹ ਝੱਲੀ ਕਿਸਮ ਦਾ ਬੰਦਾ ਹੈਗਾ ਸੀ, ਤੇ ਉਹ ਤੁਰਿਆ ਜਾਣ ਡਿਆ ਤੇ ਉਹਨੇ ਘੜੀ ਲਾਈ ਹੋਣੀ ਗੁੱਟ 'ਤੇ, ਤੇ ਉਹਦੀ ਮਾਂ ਉਹਨੂੰ ਕਹਿੰਦੀ, ਵੇ ਘੁੱਕਿਆ ਵੇ ਜਾ ਵੇ ਜਾ ਕੇ ਪੂਰੀਆਂ ਲਿਆ, ਨਿਆਣੇ ਭੁੱਖੇ ਬੈਠੇ ਆ।
ਅੱਛਾ ਜੀ। ਹੂੰ।
ਉਹ ਜੀ ਬਾਜ਼ਾਰ 'ਚ ਪੂਰੀਆਂ ਲੈਣ ਚਲੇ ਗਿਆ, ਪੂਰੀਆਂ ਫੜੀਆਂ ਐਂ ਕਰਕੇ ਤੇ ਹੂ ਕਰਦਾ ਤੁਰਿਆ ਆਉਣ ਡਿਆ, ਤੇ ਅੱਗੋਂ ਬੱਚੇ ਮਿਲ ਪਏ। ਬੱਚਿਆਂ ਦੇ, ਘੁੱਕੇ ਘੁੱਕੇ ਟਾਈਮ ਕੀ ਹੋਇਆ? ਕਹਿੰਦਾ ਟਾਈਮ, ਉਹਨੇ ਐ ਕੀਤਾ ਤੇ ਪੂੜੀਆਂ ਛੋਲੇ ਥੱਲੇ। ਕਹਿੰਦਾ ਤੁਹਾਡਾ ਬੇੜਾ ਗਰਕ, ਤੁਸੀਂ ਰਹਿ ਮਰ ਜਾਓ, ਤੁਹਾਡਾ ਹੋ ਜੇ, ਤੁਸੀਂ ਮੇਰੀ ਪੂੜੀਆਂ ਰੋੜਤੀਆਂ। ਅਗਲੇ ਦਿਨ ਫੇਰ ਮਾਂ ਨੇ ਕਹਿਤਾ, ਕਹਿੰਦੀ ਕੱਲ ਤੇ ਨਖੱਤਿਆ ਰੋੜ ਆਇਆ ਹਾਂ ਪੂੜੀਆਂ ਛੋਲੇ, ਅੱਜ ਜਾ। ਉਹ ਦੂਜੇ ਦਿਨ ਫੇਰ ਗਿਆ, ਦੂਜੇ ਦਿਨ ਫੇਰ ਗਿਆ ਤੇ ਜਾ ਕੇ ਲਈ ਆਉਂਦਾ ਪੂਰੀਆਂ। ਫੇਰ ਇੱਕ ਕਹਿੰਦਾ, ਉਹ ਘੁੱਕੇ ਭਾ ਟਾਈਮ ਤੇ ਦੱਸ ਜਾ। ਉਹਨੇ ਫੇਰ ਐਂ ਕੀਤਾ, ਘੜੀ ਤਾਂਹ ਨੂੰ ਕੀਤੀ ਤੇ ਪੂੜੀਆਂ ਫੇਰ ਥੱਲੇ।
ਹੂੰ।
ਤੇ ਤੀਜੇ ਦਿਨ ਮਾਂ ਨੇ ਮਾਰੀਆਂ ਤਿੰਨ ਚਾਰ ਚਪੇੜਾਂ ਕੰਨ ਤੇ, ਕਹਿੰਦੀ ਪੈਸੇ ਮੁਫਤ ਆਉਂਦੇ ਆ, ਤੂੰ ਪੈਸੇ ਲੈ ਕੇ ਜਾਂਦਾ ਤੇ ਪੂੜੀਆਂ ਘਰ ਪਹੁੰਚਾਉਂਦਾ ਨਹੀਂ, ਅੱਜ ਲੈ ਕੇ ਆ, ਜੇ ਅੱਜ ਤੂੰ ਨਾ ਲਿਆਂਦੀਆਂ ਨਾ ਤੇ ਤੈਨੂੰ ਮੈਂ ਬੰਨ੍ਹ ਕੇ ਕੁੱਟਣਾ ਈ।
ਅੱਛਾ।
ਕਹਿੰਦਾ ਚੰਗਾ ਬੇਬੇ।
ਉਹ ਜੀ ਚਲੇ ਗਿਆ, ਜਾ ਕੇ ਫੇਰ ਪੂੜੀਆਂ ਛੋਲੇ ਲੈ ਲੈ ਕੇ ਤੁਰਿਆ ਆਉਣ ਡਿਆ, ਫਿਰ ਆਹਾ ਜੀ ਉਹ ਜੀ ਆ ਕਰਦਾ ਕਰਦਾ ਤੁਰਿਆ ਆਵੇ। ਉਹ ਕਹਿੰਦਾ ਇੱਧਰ ਵੇਖਿਆ, ਇੱਧਰ ਵੇਖਿਆ ਤੇ ਕਿਸੇ ਨੇ ਉਹਨੂੰ ਬੁਲਾਇਆ ਹੀ ਨਹੀਂ। ਤੇ ਉਹ ਜਦੋਂ ਨਹੀਂ ਬੁਲਾਇਆ ਤੇ ਕਹਿੰਦਾ ਅੱਜ ਟਾਈਮ ਨਹੀਂ ਪੁੱਛਿਆ, ਅੱਜ ਮੈਂ ਘੜੀ ਨਹੀਂ ਲਾਈ। ਪੂਰੀਆਂ ਛੋਲੇ ਫੇਰ ਥੱਲੇ। ਹਾਂਜੀ
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸੁਦੇਸ਼ ਵਰਪਾਲ ਉਰਫ ਮਿੰਨੀ ਘੁੱਲੇ ਸ਼ਾਹ। ਇਹਨਾਂ ਨਾਲ ਅੱਜ ਗੱਲਬਾਤ ਕੀਤੀ ਹੈ, ਬੜਾ ਮਜ਼ਾ ਆਇਆ। ਬਹੁਤ ਸਾਰੀਆਂ ਇਹਨਾਂ ਦੀਆਂ ਕਮੇਡੀ ਫਿਲਮਾਂ ਮੈਂ ਅਕਸਰ ਦੇਖਦਾ ਰਹਿੰਦਾ ਵਾਂ। ਇੱਕ ਤੁਹਾਨੂੰ ਮੈਂ ਰਾਜ ਦੀ ਗੱਲ ਦੱਸਦਾ ਕਿ ਇਹ ਮੇਰੇ ਸਕੇ ਭੂਆ ਜੀ ਦੇ ਬੇਟੇ ਵੀ ਆ ਨਾਲ।
ਹਾਂਜੀ।
ਇਹਨਾਂ ਨੇ ਮੈਨੂੰ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਮੇਰੀਆਂ ਇੰਟਰਵਿਊ ਵਗੈਰਾ ਕਰਵਾਈਆਂ, ਜਿਨ੍ਹਾਂ ਦੇ ਵਿੱਚ ਘੁੱਲੇ ਸ਼ਾਹ ਜੀ, ਚਾਚਾ ਬਿਸ਼ਨਾ, ਕਾਂਸ਼ੀ ਰਾਮ ਚੰਨ, ਕੁਲਵਿੰਦਰ ਸ਼ਾਹੀ, ਸਤਵਿੰ ਬੁੱਗਾ ਜੀ ਜਿਹੜੇ ਆਪਣੇ ਸਰਬਜੀਤ ਬੁੱਗਾ, ਬਹੁਤ ਸਾਰੇ ਹੋਰ ਕਲਾਕਾਰ।
ਕੁਲਵਿੰਦਰ ਸ਼ਾਹੀ, ਸਰਬਜੀਤ ਬੱਗਾ।
ਇਹਨਾਂ ਨੇ ਮੈਨੂੰ ਇਸ ਵੇਲੇ ਸ਼ਾਇਦ ਨਾਮ ਹੀ ਯਾਦ ਨਹੀਂ ਗੇ। ਸਾਰਿਆਂ ਨਾਲ ਕਲਾਕਾਰਾਂ ਨਾਲ ਜਿਹੜੇ ਮੇਰੀ ਇੰਟਰਵਿਊ ਵਗੈਰਾ ਕਰਾਉਂਦੇ ਤੇ ਇਹੀ ਕਰਾਉਂਦੇ ਆ। ਸਭ ਤੋਂ ਜ਼ਿਆਦਾ ਮੇਰੀ ਇਸ ਇੰਟਰਵਿਊਆਂ ਦੇ ਵਿੱਚ ਇਹਨਾਂ ਦਾ ਸਭ ਤੋਂ ਜ਼ਿਆਦਾ ਵੱਡਾ ਸਹਿਯੋਗ ਆ। ਔਰ ਮੈਂ ਅਕਸਰ ਇਹਨਾਂ ਨੂੰ ਕਹਿੰਦਾ ਰਹਿੰਦਾ, ਮੈਂ ਕਿਹਾ ਯਾਰ ਤੁਸੀਂ ਲੋਕਾਂ ਦੀ ਇੰਟਰਵਿਊ ਕਰਾਉਂਦੇ, ਤੁਸੀਂ ਆਪਣੀ ਵੀ ਕਰਾਓ। ਤੇ ਮੈਨੂੰ ਕਹਿੰਦੇ ਕੋਈ ਨਹੀਂ ਯਾਰ, ਆਪਣੀ ਤਾਂ ਘਰ ਦੀ ਗੱਲ ਜਦੋਂ ਮਰਜ਼ੀ ਕਰ ਲਾਂਗੇ। ਪਰ ਅੱਜ ਅਸੀਂ ਆਖਿਆ ਵੀ ਨਹੀਂ, ਅੱਜ ਤੁਹਾਡੀ ਕਰਕੇ ਜਾਣੀ ਆ। ਔਰ ਇਹਨਾਂ ਨਾਲ ਗੱਲਬਾਤ ਕੀਤੀ, ਬੜਾ ਮਜ਼ਾ ਆਇਆ ਸੀ। ਤੇ ਬਚਪਨ ਤੋਂ ਚਲੋ ਇਕੱਠੇ ਪੜ੍ਹੇ, ਇਕੱਠੇ ਖੇਡਦੇ ਰਹੇ ਆ। ਬਚਪਨ ਤੋਂ ਇਹਨਾਂ ਨੂੰ ਬੜਾ ਸ਼ੌਂਕ ਸੀ ਕਲਾਕਾਰੀ ਦਾ। ਸਕੂਲੇ ਵੀ ਪੜ੍ਹਦੇ ਸੀ ਉਦੋਂ ਵੀ ਇਹ ਇਹ ਜਿੱਥੇ ਮਰਜ਼ੀ ਇਹਨਾਂ ਨੂੰ ਲੋਕਾਂ ਨੇ ਘੇਰ ਲੈਣਾ ਵੀ ਆ ਸੁਦੇਸ਼ ਸਾਨੂੰ ਗਾਣਾ ਸੁਣਾ ਕੇ ਜਾ, ਉਦੋਂ ਵੀ ਗਾਣਾ ਸੁਣਾਉਂਦੇ ਹੁੰਦੇ ਸੀ, ਬੜਾ ਵੱਡਾ ਹਾਸੇ ਵਾਲਾ ਗਾਣਾ ਸੁਣਾਉਂਦੇ ਸੀ। ਉਦੋਂ ਤੋਂ ਇਹਨਾਂ ਨੂੰ ਐਕਟਿੰਗ ਦਾ ਜਿਹੜਾ ਇਹਨਾਂ ਦੇ ਦਿਮਾਗ 'ਚ ਕੀੜਾ ਵਾ। ਅੱਜ ਲਗਭਗ ਵੇਖੋ ਇੰਨਾ ਚਿਰ ਬਿਜਲੀ ਬੋਰਡ ਦੀ ਨੌਕਰੀ ਵੀ ਕੀਤੀ ਇਹਨਾਂ ਨੇ, ਜੇਈ ਰਿਟਾਇਰ ਹੋਏ ਆ ਤੇ ਮੇਰੇ ਖਿਆਲ ਸੱਠ ਤੋਂ ਪਲੱਸ ਉਮਰ ਹੋ ਚੁੱਕੀ ਆ, ਬਾਹਠ ਸਾਲ ਉਮਰ ਹੋ ਗਈ।
ਹਾਂ, ਬਾਹਠ ਸਾਲ ਹੋ ਗਏ।
ਅੱਜ ਵੀ ਇਹਨਾਂ ਨੂੰ ਮਤਲਬ ਐਕਟਿੰਗ ਦਾ ਕੀੜਾ ਇਹਨਾਂ ਦਾ ਪੂਰਾ ਦਿਮਾਗ ਵਿੱਚ, ਅਜੇ ਵੀ ਬੜੀ ਦੂਰ ਦੂਰ ਤੱਕ ਇਹਨਾਂ ਨੂੰ ਸ਼ੂਟਿੰਗ ਵਾਸਤੇ ਜਾਣਾ ਪੈਂਦਾ ਵਾ। ਔਰ ਬੜੇ ਵਧੀਆ ਸੁਭਾਅ ਦੇ ਬੰਦੇ ਆ, ਬੜਾ ਮਜ਼ਾ ਆਉਂਦਾ ਇਹਨਾਂ ਨਾਲ ਗੱਲਬਾਤ ਕਰਕੇ। ਜਦੋਂ ਵੀ ਅਸੀਂ ਮਿਲਦੇ ਹਾਂ ਇੱਕ ਦੂਜੇ ਨੂੰ, ਬੜਾ ਹੀ ਮਜ਼ਾ ਆਉਂਦਾ ਵਾ ਬਹਿ ਕੇ ਗੱਲਾਂ ਬਾਤਾਂ ਕਰਨ ਦਾ। ਔਰ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹਨਾਂ ਦਾ ਜਿਹੜਾ ਸ਼ੌਂਕ ਆ ਇਸੇ ਤਰ੍ਹਾਂ ਹੀ ਕਾਇਮ ਰਵੇ ਜਿੰਨਾ ਚਿਰ ਵੀ ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਔਰ ਇਸ ਤੋਂ ਵੀ ਵਧੀਆ ਵਧੀਆ ਫਿਲਮਾਂ ਦੇ ਵਿੱਚ ਕੰਮ ਕਰਨ ਔਰ ਆਪਣਾ ਆਪਣਾ ਔਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ।
ਗਗਨ ਚਾਵਲਾ ਦਾ ਨਾਂ ਲੈ ਲਈਏ। ਇਹ ਮੈਂ ਥੋੜ੍ਹਾ ਜਿਹਾ ਦੱਸਣਾ ਚਾਹਾਂ ਵੀ ਮੈਂ ਆਪਣੀਆਂ ਵੀ ਦੋ ਫਿਲਮਾਂ ਲੌਂਚ ਕੀਤੀਆਂ। ਇੱਕ ਏਜੰਟ ਕੀਤੀ ਸੀ ਜਿਹਦੇ 'ਚ ਕਾਫੀ ਐਕਟਰ ਲਏ ਸੀ, ਅਤੇ ਇਹ ਜਿਹੜੀ ਅੱਜ ਕੱਲ੍ਹ ਜੀਤ ਢੋਲੀ ਅਤੇ ਗਗਨ ਚਾਵਲਾ ਜੀ ਆ ਰਹੇ ਆ, ਉਹਨਾਂ ਨੇ ਮੇਰੇ ਨਾਲ ਪਹਿਲੀ ਸਕਿੱਟ ਕੀਤੀ ਠੱਗ ਬਾਬੇ, ਫਿਰ ਕੀਤੀ ਕੀ ਬਣੂ ਦੁਨੀਆ ਦਾ, ਅਤੇ ਉਹ ਤੋਂ ਉਹ ਉਹਨਾਂ ਦਾ ਕੰਮ ਚੱਲ ਪਿਆ।
ਅੱਛਾ ਜੀ।
ਫਿਰ ਮੈਂ ਉਹਨਾਂ ਨੂੰ ਆਪਣੀ ਫਿਲਮ ਏਜੰਟ ਦੇ ਵਿੱਚ ਇੰਸਪੈਕਟਰ ਦਾ ਰੋਲ ਦਿੱਤਾ ਅਤੇ ਉਹ ਮੇਰੇ ਭੈਣ ਬਣੇ ਆ, ਬਹੁਤ ਹੀ ਵਧੀਆ। ਉਹਨਾਂ ਦੀ ਮੈਂ ਇੰਟਰਵਿਊ ਕਰਾਈ ਸੀ।
ਹਾਂ
ਤੇ ਉਹ ਬਹੁਤ ਹੀ ਵਧੀਆ ਸੁਭਾਅ ਦੇ, ਨਾਈਸ ਆ। ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਤੇ ਉਹਨਾਂ ਨੂੰ ਸਲੂਟ ਕਰਦਾ। ਬਾਕੀ ਜਤਿੰਦਰ ਕੌਰ ਜੀ ਨਾਲ ਸ਼ਿਕਾਰੀ ਐਲਬਮ 'ਚ ਮੈਂ ਤੇ ਉਸਤਾਦ ਜੀ ਨੇ ਅੱਠਾਂ ਗੀਤਾਂ 'ਚ ਕੰਮ ਕੀਤਾ। ਗੀਤ ਮੇਰੇ ਛਿਹੱਤਰ ਹੋ ਚੁੱਕੇ ਹੁਣ ਤੱਕ, ਮੈਂ ਪਹਿਲਾਂ ਵੀ ਦੱਸ ਚੁੱਕਾ। ਤੇ ਅੱਗੇ ਵੀ ਤੁਹਾਡੀ ਦਰਸ਼ਕਾਂ ਦੀ ਤੇ ਅ, ਸਾਡੇ summer news, ਮੇਰੇ ਛੋਟੇ ਭਾਈ ਸਾਹਿਬ ਜਸਪਾਲ ਸ਼ਰਮਾ ਤੇ ਕੁਲਦੀਪ ਜੀ ਕੈਮਰਾਮੈਨ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਇਹਨਾਂ ਅੱਜ ਮੇਰੇ ਘਰ ਆ ਕੇ ਚਾਰ ਚੰਦ ਲਾਏ ਆ। ਮੈਨੂੰ ਇੰਨੀ ਖੁਸ਼ੀ ਹੋਈ, ਇੰਨੀ ਮੈਨੂੰ ਆਪਣੇ ਵਿਆਹ ਦੀ ਖੁਸ਼ੀ ਨਹੀਂ ਹੋਈ ਜਿੰਨੀ ਅੱਜ ਇਸ ਗੱਲ ਦੀ ਖੁਸ਼ੀ ਵੀ ਸਮਰ ਵਾਲੇ ਮੇਰੇ ਘਰ ਆਏ ਆ ਤੇ ਮੇਰਾ ਇਹਨਾਂ ਨੇ ਮਾਣ ਵਧਾਇਆ।
Thank you ਜੀ।
ਮੈਂ ਇੱਕ ਸ਼ੇਰ ਅਰਜ਼ ਕਰ ਰਿਹਾ ਜੀ।
ਇਰਸ਼ਾਦ।
ਸਾਡੇ ਵਰਗਾ ਵੀ ਕੀ ਕੋਈ ਹੋਊ ਮੂਰਖ, ਸਾਡੇ ਵਰਗਾ ਵੀ ਕੀ ਕੋਈ ਹੋਊ ਮੂਰਖ, ਜਿਨ੍ਹਾਂ ਆਪਣੀ ਪੱਤ ਹੈ ਆਪ ਰੋਲੀ। ਤੇਰਾ ਵੰਝਕੀ ਚੱਲਣਾ ਮੂਰਖਾ ਓਏ, ਬਾਜ਼ਾਰ ਅੰਨ੍ਹਿਆਂ ਦੇ ਐਨਕਾਂ ਦੀ ਦੁਕਾਨ ਖੋਲ੍ਹੀ। ਨਾ ਤੂੰ ਆਇਆ ਨਾ ਰੱਬ ਮਿਲਿਆ, ਨਾ ਤੂੰ ਆਇਆ ਨਾ ਰੱਬ ਮਿਲਿਆ, ਉਨੀਂਦਰੇ ਪੈ ਗਏ ਨੇ ਯਾਰਾ ਵਿੱਚ ਝੋਲੀ।
ਵਾਹ।
ਉਹ ਵੱਢ ਦਊਗਾ ਦੋਵੇਂ ਹੱਥ ਤੇਰੇ, ਵੇਖੀਂ ਵੇਖੀਂ ਕਿਤੇ ਘੱਟ ਨਾ ਤੋਲੀਂ। ਮੇਰੇ ਕਰੀਂ ਗੁਨਾਹ ਮਾਫ ਮਾਲਕਾ ਤੂੰ, ਮੇਰੇ ਕਰੀਂ ਗੁਨਾਹ ਮਾਫ ਮਾਲਕਾ ਤੂੰ, ਮਾਫੀ ਮੰਗਦੀ ਊ ਤੇਰੀ ਗੁਨਾਹਗਾਰ ਗੋਲੀ, ਮਾਫੀ ਮੰਗਦੀ ਊ ਤੇਰੀ ਗੁਨਾਹਗਾਰ ਗੋਲੀ।
ਵਾਹ ਜੀ ਵਾਹ, ਵਾਹ ਜੀ ਵਾਹ। Thank you ਜੀ, thank you ਜੀ। ਮੈਂ ਜਸਪਾਲ ਸ਼ਰਮਾ, summer news, ਜੰਡਿਆਲਾ ਗੁਰੂ।